ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇਖੋ ਆਪਣੀ ਕਿਚਨ ਦੇ ਵਿੱਚ ਕੀ ਬਣ ਰਿਹਾ ਹੈ। ਸ਼ਮਾ, ਕੀ ਬਣਾ ਰਹੀ ਹੈ ਪਹਿਲਾਂ?
ਅੱਜ ਆਪਾਂ ਬਣਾਈ ਹੈ ਜੀ ਮੂੰਗੀ ਦੀ ਦਾਲ।
ਉਹ ਤੇਰਾ ਭਲਾ ਹੋ ਜਾਏ। ਅੱਜ ਮਿੱਤਰੋ ਜੀ ਨਹੀਂ ਲਾਇਆ ਗਿਆ, ਅੱਜ ਦਾਲ ਬਣੀ ਹੈ ਮੂੰਗੀ ਦੀ।
ਹਾਂਜੀ।
ਤੇ ਨਾਲ ਆਪਣੇ ਬਣੇ ਨੇ ਆ ਦੇਖੋ ਉਧਰ, ਇਹ 'ਚ ਹੈਗੇ ਆ ਗਾਜਰਾਂ।
ਹਾਂਜੀ, ਗਾਜਰ।
ਇਹਨੂੰ ਕੀ ਕਹਿੰਦੇ ਇੰਗਲਿਸ਼? ਕੈਰਟਸ।
ਕੈਰਟ।
ਕੈਰਟਸ। ਇਹ ਗਾਜਰਾਂ ਮੇਰੇ ਤੋਂ ਉਬਾਲ ਕੇ ਕਹਿੰਦੇ ਖਾਣ ਵਾਸਤੇ ਬਹੁਤ ਵਧੀਆ ਹੁੰਦੀ ਹੈ ਤੇ ਵਿਟਾਮਿਨ ਡੀ ਬਹੁਤ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਤੇ ਆਪਾਂ ਖਾਵਾਂਗੇ ਅੱਜ ਮੂੰਗੀ ਮਸਰੀ ਦੀ, ਮੂੰਗੀ ਦੀ ਦਾਲ, ਹਨਾ?
ਹਰੀ ਮੂੰਗੀ, ਹਾਂ।
ਹਰੀ ਮੂੰਗੀ ਦੀ ਦਾਲ ਤੇ ਨਾਲੇ ਗਾਜਰਾਂ ਤੇ ਨਾਲੇ ਯੋਗੁਰਟ, ਦਹੀਂ।
ਹਾਂਜੀ।
ਤੇ ਬਾਕੀ ਸਾਰਾ ਕੁਝ ਠੀਕ ਠਾਕ ਹੈ। ਕੰਮ ਕਾਰ ਆਪਾਂ ਸਟਾਰਟ ਕਰਤਾ ਮਿੱਤਰੋ, ਦਿਨ ਆਪਣਾ ਸਟਾਰਟ ਕਰਤਾ। ਤੇ ਗੁਰਸ਼ਾਨ ਸਿੰਘ ਆਪਣਾ ਸਕੂਲ ਤੋਂ ਪੜ੍ਹ ਕੇ ਵਾਪਸ ਆ ਗਿਆ ਕਿ ਹੁਣ ਗੁਰਸ਼ਾਨ ਨੂੰ ਛੁੱਟੀ ਟਾਈਮ ਕੇ ਹੋ ਜਾਂਦੀ ਹੈ। ਹਲੇ ਸਾਰਾ ਹਫਤਾ ਨਾ ਛੁੱਟੀ ਗੁਰਸ਼ਾਨ ਨੂੰ ਟਾਈਮ ਗਲੇ ਹੋਣੀ ਆ। ਤੇ ਅਗਲੇ ਹਫਤੇ ਦੇ ਸਕੂਲ ਗੁਰਸ਼ਾਨ ਦਾ ਫਿਰ ਚੰਗੇ ਜੰਗੀ ਪੱਧਰ ਤੇ ਲੱਗਣਾ ਹੈ। ਫੇਰ ਪੁੱਤ ਨੇ ਮੇਰੇ ਨੇ ਆਇਆ ਕਰਨਾ ਹੈ ਮੁੜ ਕੇ 3, 3:30 ਵਜੇ, 4 ਵਜੇ, ਹਨਾ?
ਹਾਂਜੀ।
ਹੁਣ ਤਾਂ ਸਕੂਲ ਦੀ ਪੜ੍ਹਾਈ ਕਿੰਨੀ ਕੁ ਹੁੰਦੀ ਆ?
ਹੁਣ ਤੇ ਠੀਕ ਠਾਕ, ਕੁਛ ਕੁ ਸਬਜੈਕਟ ਹੈਗੇ ਜਿਹਨੇ ਤਾਂ ਜੋਰਾਂ ਸ਼ੋਰਾਂ ਪਰ ਚੱਲ ਗਈ। ਕਈ ਫਿਰ ਹਲੇ ਨਹੀਂ ਚੱਲੀ, ਜਿਵੇਂ ਇੱਕ ਮੈਥ ਦੀ ਮੈਡਮ ਆ, ਉਹਨੇ ਪੈਨਸ਼ਨ 'ਚ ਜਾਣਾ ਸੀਗਾ, ਪਰ ਉਹਦੇ ਇਨਫ ਘੰਟੇ ਨਹੀਂ ਤੇ ਫਿਰ ਉਹਨੂੰ ਆਹ ਸਾਲ ਦੁਬਾਰਾ ਲਾਉਣਾ ਪਊਗਾ।
ਓਕੇ, ਬੱਚੇ ਬੱਚੇ ਲੱਗੇ ਸਕੂਲ ਸਾਰੇ ਪੂਰੇ ਹੁਣ?
ਬੱਚੇ ਸਾਰੇ ਆਉਣ ਲੱਗੇ ਇਹ ਗੱਲ।
ਬੱਚੇ ਸਾਰੇ ਸਕੂਲ ਚ ਆਉਣ ਲੱਗੇ। ਠੀਕ ਹੋ ਗਿਆ। ਪਰ ਫਿਰ ਵੀ ਯਾਰ ਬੱਚੇ ਦਾ ਹੁੰਦਾ ਹੀ ਆ ਨਾ, ਸਵੇਰ 6 ਵਜੇ ਗੁਰਸ਼ਾਨ ਚਲੇ ਜਾਂਦਾ ਤਾਂ ਮੈਂ ਕਹਿੰਦਾ 12 1 ਵਜੇ ਤੱਕ ਵੀ ਬੰਦਾ ਪੜ੍ਹਾਈ ਇੰਨੀ ਵੀ ਬਹੁਤ ਹੈ, ਇੰਨੀ ਵੀ ਨਿਆਣਾ ਧਿਆਨ ਨਾ ਕਰ ਲਵੇ ਤਾਂ ਨਹੀਂ ਤਾਂ ਜ਼ਰੂਰੀ ਹੈ ਵੀ 4 ਵਜੇ ਤੱਕ।
ਨਹੀਂ, ਇੰਨੀ ਕੁ ਬਹੁਤ ਹੈ।
ਹਨਾ, ਜਦ ਅਸੀਂ ਪੜ੍ਹਦੇ ਹਾਂ ਸਾਡੇ ਪਤਾ ਸਿਸਟਮ ਕੀ ਹੁੰਦਾ ਤਾ? ਸਾਡੇ ਇਦਾਂ ਦਾ ਕੁਛ, ਅਸੀਂ ਨਾ ਸਕੂਲ ਜਾਣਾ, ਸਕੂਲ ਤੋਂ ਮੁੜ ਘਰ ਆਉਣਾ, ਆਉਂਦੇ ਸਾਰੇ ਬਸਤੇ ਬੁਸਤੇ ਰੱਖਣੇ, ਜਿਹੜੇ ਘਰਦਿਆਂ ਕਹਿਣਾ ਵੀ ਚੱਕੋ ਕਿਤਾਬਾਂ, ਟਿਊਸ਼ਨ ਚੱਲੋ। ਅਸੀਂ ਟਿਊਸ਼ਨ ਚਲੇ ਜਾਣਾ ਤੇ ਟਿਊਸ਼ਨ ਤੋਂ ਪੜ੍ਹ ਕੇ ਆਉਣਾ, ਕਹਿਣਾ ਖਾਓ ਰੋਟੀ ਫਟਾਫਟ ਤੇ ਪੜ੍ਹੋ, ਫਿਰ ਪੜ੍ਹਨਾ। ਸੁਬਾਹ ਤੜਕੇ ਫੇਰ ਘਰਦਿਆਂ ਠਾਲ ਦੇਣਾ। ਮੰਨ ਲਾ ਵੀ ਇੰਨਾ ਜ਼ਿਆਦਾ ਘਰਦਿਆਂ ਨੇ ਜ਼ੋਰ ਲਾਇਆ ਨਾ, ਤੇ ਮੈਂ ਕਹਿੰਦਾ ਤਾਂ ਹੀ ਨਹੀਂ ਪੜ੍ਹੇ ਸੀ ਬਹੁਤਾ। ਕਿਉਂਕਿ ਨਾ ਜਿਹੜਾ ਕੰਮ ਇਹ ਗੱਲ ਮਜ਼ਾਕ ਦੀ ਮਜ਼ਾਕ 'ਚ ਰਹਿ ਜਾਂਦੀ ਆ। ਕੋਈ ਵੀ ਕੰਮ ਆ ਜਦੋਂ ਆਪਾਂ ਹੱਦ ਤੋਂ ਵੱਧ ਕਰਦੇ ਆ ਨਾ, ਉਹਦੇ ਵਿੱਚ ਇੰਟਰਸਟ ਖਤਮ ਹੋ ਜਾਂਦਾ। ਸਾਡਾ ਤਾਂ ਫਿਰ ਘਰਦਿਆਂ ਨੇ ਇੰਟਰਸਟ ਖਤਮ ਕਰਤਾ ਲੱਗਦਾ ਮੈਨੂੰ ਵੀ ਇੰਨਾ ਵੀ ਚੱਕੋ ਕਿਤਾਬਾਂ, ਚੱਕੋ ਕਿਤਾਬਾਂ, ਇਦਾਂ ਹੋ ਗਿਆ। ਤੇ ਜਦੋਂ ਬੱਚੇ ਨੂੰ ਆਪਾਂ ਕਹਿੰਦੇ ਆ ਵੀ ਹਾਂ ਵੀ ਤੂੰ ਆਪਣਾ ਜੋ ਸਕੂਲ ਦੇ ਵਿੱਚ ਜਿਹੜਾ 7-8 ਘੰਟੇ ਆ ਨਾ, ਜੇ ਬੱਚਾ ਉਹੀ ਪੂਰੀ ਗੌਰ ਕੇ ਪੜ੍ਹ ਲਵੇ ਨਾ, ਤੇ ਮੈਂ ਕਹਿੰਦਾ ਉਹੀ ਬਹੁਤ ਵਧੀਆ ਹੁੰਦਾ, ਉਨਾ ਕੁ ਵਧੀਆ ਹੁੰਦਾ, ਹਨਾ?
ਹਾਂਜੀ।
ਤੇ ਬਾਕੀ ਘਰ ਆ ਕੇ ਮਾੜੀ ਮੋਟੀ ਰਿਵੀਜ਼ਨ ਕਰ ਲਈ, ਵਧੀਆ ਗੱਲ ਹੈ ਵੈਸੇ। ਸਾਨੂੰ ਬਹੁਤ ਜ਼ੋਰ ਲਾਇਆ ਘਰਦਿਆਂ ਨੇ, ਬਹੁਤ ਮੰਨ ਲਾ ਵੀ ਡੰਡੇ ਮਾਰ ਮਾਰ ਪੜ੍ਹਾਇਆ। ਤੇ ਬਾਕੀ ਹੁਣ ਰੋਟੀ ਪਾਣੀ ਖਾਂਦੇ ਆ ਮਿੱਤਰੋ, ਤੇ ਮੈਂ ਤਾਂ ਹਾਲੇ ਇਸ਼ਨਾਨ ਪਾਣੀ ਵੀ ਕਰਨਾ ਹੈ, ਕਿਉਂਕਿ ਸਵੇਰ ਉੱਠ ਕੇ ਕੰਮ ਕਾਰ ਕਾਫੀ ਹੁੰਦੇ ਕਰਨ ਵਾਲੇ। ਮੈਂ ਕਿਹਾ ਜਾ ਕੇ ਜਿਮ ਜੁਮ ਜਾ ਕੇ ਮਿਹਨਤ ਮੁਹਨਤ ਲਾ ਕੇ ਐਨ, ਤੇ ਉਸ ਤੋਂ ਬਾਅਦ ਸਮਾਨ ਸਾਰਾ ਸ਼ਾਪ ਦਾ ਲਿਆ ਕੇ ਇੰਪਾਸ ਤੋਂ ਬਣਾ ਕੇ ਪੇੜੇ ਕਰਕੇ ਸਾਰਾ ਕੁਝ ਸੈੱਟ ਵੈਟ ਕਰਤਾ ਆਪਾਂ ਨੇ। ਮੈਂ ਕਿਹਾ ਗੁਰਸ਼ਾਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਕਾਰ ਸੈੱਟ ਕਰਦੇ, ਫਿਰ ਮੁੜ ਕੇ ਚਲੋ ਛੁੱਟੀ ਕੱਟ ਕੇ ਟਾਈਮ ਘਰ ਆ ਜਾਂਦਾ, ਫਿਰ ਬੱਚੇ ਕੇ ਟਾਈਮ ਸਪੈਂਡ ਕਰਨਾ। ਵੀ ਮੰਨ ਲਓ ਸਕੂਲ ਤੋਂ ਗੁਰਸ਼ਾਨ ਆਵੇ ਤੇ ਅਸੀਂ ਬਾਹਰ ਭੱਜੇ ਫਿਰੀ ਜਾਈਏ, ਉਹ ਵੀ ਗੱਲ ਨਹੀਂ ਹੈਗੀ, ਹਨਾ? ਏਦਾਂ ਹੁੰਦਾ ਬੱਚੇ ਦਾ ਵੱਧ ਤੋਂ ਵੱਧ ਟਾਈਮ ਸਪੈਂਡ ਹੋਵੇ, ਹਨਾ?
ਬਿਲਕੁਲ ਜੀ।
ਏਦਾਂ ਹੁੰਦਾ। ਤੇ ਇੱਧਰ ਜਿਹੜਾ ਉਦੋਂ ਆਪਾਂ ਦੇਸੀ ਘੀ ਮਿੱਤਰੋ ਆਪਾਂ ਤਿਆਰ ਕਰ ਰਹੇ ਸੀਗੇ, ਉਹ ਦੇਖੋ ਦੇਸੀ ਘੀ।
ਦੋ ਦੋ ਚਮਚੇ ਦੇਸੀ ਘੀ ਦੇ ਪਾ ਕੇ ਜ਼ਰੂਰ ਖਾਇਆ ਕਰੋ। ਕਹਿੰਦਾ ਸਿਹਤ ਜਿਹਾ ਮਿੱਤਰੋ ਕੋਈ ਸਾਥੀ ਨਹੀਂ ਹੈਗਾ ਜੱਗ ਦੇ ਉੱਤੇ, ਆਪਣੇ ਸੁੱਖ ਦੇ ਵਿੱਚ ਵੀ ਤੇ ਆਪਣੇ ਦੁੱਖ ਦੇ ਵਿੱਚ ਵੀ ਇਹ ਸਾਥ ਦਿੰਦਾ ਹੈ। ਚੜ੍ਹਦੀ ਜਵਾਨੀ ਵੀ ਤਾਂ ਬੰਦਾ ਪਰਵਾਹ ਨਹੀਂ ਕਰਦਾ ਹੈਗਾ, ਜਦੋਂ ਬੰਦਾ 40 ਟੱਪ ਜਾਂਦਾ ਨਾ, ਉਦੋਂ ਬਾਅਦ ਬੰਦੇ ਨੂੰ ਫਿਰ ਅਹਿਸਾਸ ਹੁੰਦਾ ਵੀ ਹਾਂ, ਖਾਧੀਆਂ ਖੁਰਾਕਾਂ ਦਾ ਜਿਹੜਾ ਮੁੱਲ ਹੈ ਉਹ ਬਾਅਦ ਵਿੱਚ ਪੈਂਦਾ ਹੈ, ਜਦੋਂ ਉਮਰ ਐਨ ਉਹਦਾ ਕਹਿਣਾ ਵੀ ਪੀਕ ਤੇ ਚਲੇ ਜਾਂਦੀ ਹੈ। ਤੇ ਦੇਸੀ ਘੀ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ, ਖਾਇਆ ਪੀਆ ਕਰੋ ਵਧੀਆ ਦੱਬ ਕੇ, ਮਿਹਨਤ ਮੁਹਨਤ ਮਾਰਿਆ ਕਰੋ, ਠੀਕ ਹੈ?
ਹਾਂਜੀ, ਬਿਲਕੁਲ।
ਤੇ ਤੁਸੀਂ ਰੋਟੀ ਪਾਣੀ ਪਾਓ।
ਹਾਂਜੀ।
ਤੇ ਰੋਟੀ ਪਾਣੀ ਸ਼ੁਰੂ ਕਰੋ ਖਾਣਾ, ਤੇ ਆਪਾਂ ਇਹਨੇ ਨਹਾ ਧੋ ਕੇ ਰੈਡੀ ਹੋ ਕੇ ਆਉਂਦੇ ਆ, ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ ਕਰਨਾ ਹੈ, ਗੁਰਸ਼ਾਨ ਦਾ ਕੀ ਹੁਕਮ ਹੁੰਦਾ ਹੈ, ਕੀ ਗੁਰਸ਼ਾਨ ਨੇ ਅੱਜ ਖਾਣਾ ਹੈ ਰੋਟੀ ਤੋਂ ਇਲਾਵਾ। ਗੁਰਸ਼ਾਨ, ਕੀ ਖਾਣਾ ਰੋਟੀ ਤੋਂ ਇਲਾਵਾ ਅੱਜ?
ਰੋਟੀ ਤੋਂ ਇਲਾਵਾ ਕੁਛ ਨਹੀਂ।
ਕੁਝ ਨਹੀਂ ਖਾਣਾ ਹੈਗਾ ਅੱਜ? ਨਹੀਂ ਕੜਾਹ ਕੜੂ ਖਾਣਾ ਹੈਗਾ?
ਨਹੀਂ।
ਗੁਰਸ਼ਾਨ ਕੱਲ੍ਹ ਕਹਿੰਦਾ ਖੀਰ ਖਾਣੀ ਆ ਮੈਂ। ਇਹਦਾ ਬੈਠਾ ਮਿੱਤਰੋ ਕੀ ਕਰਦਾ, ਕਈ ਵਾਰ ਨਾ ਬੱਚਿਆਂ ਦਾ ਹੁੰਦਾ ਹੀ ਆ। ਗੁਰਸ਼ਾਨ ਨੇ ਟੀਵੀ ਟੂਵੀ ਦੇਖਣਾ, ਜਿਹੜੀ ਚੀਜ਼ ਟੀਵੀ ਦੇ ਵਿੱਚ ਕਈ ਵਾਰ ਆਏ ਕੋਈ ਐਪੀਸੋਡ ਹੈ, ਇਹਦਾ ਫੇਵਰਟ ਐਪੀਸੋਡ ਹੁੰਦਾ ਗੁਰਸ਼ਾਨ ਦਾ, ਉਹਦੇ ਕੋਈ ਵੀ ਚੀਜ਼ ਡਿਸ਼ ਬਣਦੀ ਹੈ ਵੀ ਕਹਿੰਦਾ ਮੰਮਾ ਮੈਨੂੰ ਉਹ ਬਣਾ ਦਿਓ, ਮੈਂ ਉਹ ਖਾਣੀ ਆ।
ਹਾਂਜੀ, ਕਦੇ ਖੀਰ ਕੁਛ ਏਦਾਂ ਦੀ ਮੰਗੀ ਜਾਂਦਾ ਹੁੰਦਾ। ਹਾਂਜੀ,
ਹੁਣ ਤਾਂ ਨਹੀਂ, ਪਹਿਲਾਂ ਬਹੁਤ ਜ਼ਿਆਦਾ ਹੁੰਦਾ ਛੋਟਾ
ਬੱਚਿਆਂ ਦਾ ਹੁੰਦਾ ਹੀ ਆ।
ਛੋਟਾ ਹੁੰਦਾ ਵੱਧ ਕਰਦਾ ਹੁੰਦਾ ਸੀਗਾ।
ਹੁੰਦਾ।
ਹੁਣ ਵੀ ਛੋਟਾ ਹੀ, ਹੁਣ ਕਿਹੜਾ ਵੱਡਾ ਹੋ ਗਿਆ ਤੂੰ?
ਨਹੀਂ, ਪਹਿਲਾਂ ਨਾਲੋਂ ਤਾਂ ਬੜਾ ਹੋ ਗਿਆ ਨਾ, ਭਾਵੇਂ ਥੋੜਾ ਜਿਹਾ ਹੋ ਗਿਆ।
ਹਾਂ, ਆਪਾਂ ਮੈਂ ਇੰਨਾ ਭਾਵੇਂ ਇਤੂ ਸਾ ਹੋਇਆ, ਵੱਡਾ ਤਾਂ ਹੋ ਗਿਆ ਹਨਾ।
ਹਾਂਜੀ।
ਤੇ ਪੈਂਥਰ ਕਿੱਥੇ ਆਪਣੀ?
ਪੈਂਥਰ ਉੱਥੇ ਬੈਠਾ ਹੈ ਜੀ, ਬਾਹਰ ਬੈਠਾ।
ਪੈਂਥਰ ਮਿੱਤਰੋ ਦੇਖੋ, ਆਪਾਂ ਕੱਲ ਦੇ ਵਲੌਗ ਦੇ ਵਿੱਚ ਵੀ ਗੱਲ ਕੀਤੀ ਸੀਗੀ ਵੀ ਪੈਂਥਰ ਦੇ ਪੈਰ ਨੂੰ ਚੱਕਰ ਲੱਗ ਗਿਆ ਆਪਣੇ ਨੂੰ, ਉਹ ਬਾਹਰ ਘੁੰਮਦਾ ਰਹਿੰਦਾ ਹੈ। ਤੇ ਇਹ ਵੱਖਰੀ ਗੱਲ ਹੈ ਵੀ ਇਹ ਤੋਂ ਗਾਹਾਂ ਜਾਂਦਾ ਨਹੀਂ ਹੈਗਾ ਉਹ, ਪਰ ਫਿਰ ਵੀ ਨਾ ਉਹਨੂੰ ਬਾਹਰ ਰਹਿਣ ਦੀ ਆਦਤ ਵੱਧ ਪੈ ਗਈ। ਜੇ ਆਪਾਂ ਦਰਵਾਜ਼ਾ ਬੰਦ ਕਰਦੇ ਹਾਂ ਫਿਰ ਹੁਣ ਜਿਵੇਂ ਆ ਦੇਖੋ, ਹੁਣ ਆਹ ਦਰਵਾਜ਼ਾ ਨਾ ਬੰਦ ਕੀਤਾ ਹੋਇਆ, ਇਹ ਹੌਲੀ ਜਿਹਾ ਬੰਦ ਕੀਤਾ। ਜੇ ਆਪਾਂ ਦਰਵਾਜ਼ੇ ਨੂੰ ਦੇਖੋ ਮੈਂ ਦੱਬ ਕੇ ਬੰਦ ਕਰਾਂ ਇੱਦਾਂ, ਇਹ ਇੱਦਾਂ, ਹੁਣ ਉਹਨੂੰ ਨਾ ਪਤਾ ਲੱਗ ਜਾਣਾ ਵੀ ਹਾਂ ਦਰਵਾਜ਼ਾ ਬੰਦ ਕਰਦਾ ਵੀ ਮੈਂ ਬਾਹਰ ਰਹਿ ਗਿਆ। ਹੁਣ ਉਹਨੇ ਬਸ ਜਿਹਦੇ ਕੰਨਾਂ 'ਚ ਆਵਾਜ਼ ਪੈ ਗਈ ਹੋਈ ਤਾਂ ਉਹਨੇ ਭੱਜ ਕੇ ਦਰਵਾਜ਼ੇ ਕੋਲ ਆ ਜਾਣਾ ਵੀ ਮੈਨੂੰ ਫਟਾਫਟ ਅੰਦਰ। ਆ ਦੇਖੋ ਆ ਗਿਆ, ਉਹ ਦੇਖੋ, ਉਹ ਦੇਖੋ ਆ ਗਿਆ। ਇਹਨੂੰ ਪਤਾ ਲੱਗ ਜਾਂਦਾ ਵੀ ਦਰਵਾਜ਼ਾ ਇਹਨਾਂ ਨੇ ਬੰਦ ਕਰਤਾ, ਮੈਂ ਬਾਹਰ ਰਹਿ ਗਿਆ। ਉਹ ਜਿੰਨਾ ਮਰਜ਼ੀ ਬੁਲਾਈ ਹੋਵੇ, ਇਹ ਤਕਨੀਕ ਹੈ। ਹਰ ਇੱਕ ਬੰਦੇ ਦੀ ਇੱਕ ਕਮਜ਼ੋਰੀ ਹੁੰਦੀ, ਸਾਡੇ ਪੈਂਥਰ ਦੀ ਕਮਜ਼ੋਰੀ ਹੈ, ਜੇ ਬਾਹਰ ਹੋਵੇ ਨਾ ਇਹ ਤਾਂ ਦਰਵਾਜ਼ਾ ਦੱਬ ਕੇ ਬੰਦ ਕਰ ਲਓ, ਜਿੱਥੇ ਮਰਜ਼ੀ ਬੈਠਾ ਹੋਵੇ ਇਹ ਅੰਦਰ ਆ ਜਾਂਦਾ।
ਇਹਦੀ ਆਵਾਜ਼ ਸੁਣ ਜਾਂਦੀ ਹੈ। ਹਾਂਜੀ।
ਹਾਂ ਦੇਖਿਆ ਹਨਾ ਪੈਂਥਰੀ? ਕਹਿੰਦੇ ਪੈਂਥਰ ਨੂੰ ਬੁਲਾ ਕੇ ਲੈ ਕੇ ਆਓ। ਮੈਂ ਕਿਹਾ ਬੁਲਾਉਣ ਦੀ ਲੋੜ ਹੀ ਨਹੀਂ ਪੈਂਥਰ ਨੂੰ, ਦਰਵਾਜ਼ਾ ਦੱਬ ਕੇ ਬੰਦ ਕਰੋ, ਪੈਂਥਰ ਨਹੀਂ ਅੰਦਰ। ਡਰਦੇ ਮਾਰੇ ਵੀ ਰਹਿ ਗਏ ਬਾਹਰ ਭਾਈ ਹਨਾ। ਤੇ ਅੱਜ ਕੁਛ ਆ ਰੋਟੀ ਕਿੰਨੀ ਖਾਣੀ ਆਪਣੇ ਨੇ? ਓਨਲੀ ਦੋ ਰੋਟੀਆਂ। ਤੂੰ ਤਾਂ ਪੰਜ ਸੱਤ ਖਾ ਦੱਬ ਕੇ, ਨਾਲ ਖਾ ਗਾਜਰਾਂ ਗੁਜਰਾਂ ਖਾ, ਤੂੰ ਤਾਂ ਲੈਣੇ ਰਹੀਆਂ, ਠੀਕ ਨਹੀਂ? ਬੱਚੇ ਦਾ ਜਿੰਨਾ ਖਾਣਾ ਵਧੀਆ ਵਧੀਆ ਹੈ, ਠੀਕ ਹੈ ਜੀ ਮਾਂ?
ਹਾਂਜੀ।
ਤੇ ਮੈਂ ਫਿਰ ਇਸ਼ਨਾਨ ਪਾਣੀ ਕਰਕੇ ਆਇਆ, ਕੰਮ ਕਾਰ ਸਾਰਾ ਆਪਾਂ ਲਗਭਗ ਮੇਰੇ ਤੋਂ ਫਿਨਿਸ਼ ਕੀਤਾ, ਬਸ ਆਪਾਂ ਸ਼ਾਮ ਨੂੰ ਸ਼ਾਪ ਹੀ ਓਪਨ ਕਰਨੀ ਹੈ ਆਪਣੀ ਇਕੱਲੀ। ਤੇ ਸਾਰੇ ਜਿਹੜੇ ਦਿਨ ਦੇ ਕੰਮ ਹੋਣੇ ਆ ਉਹ ਆਪਾਂ ਜਿੰਮ ਤੋਂ ਆ ਕੇ ਸਾਰੇ ਲਗਭਗ ਨਿਬੇੜ ਤੇ ਐਨ ਡਨ ਬਨ ਟਿਚ ਵਿੱਚ ਸਾਰਾ ਕੰਮ ਕਰਤਾ ਆਪਾਂ ਨੇ ਆਪਣਾ।
ਹੁਣ ਕਿਹੜੀ ਖੁਰਾਕ ਖਾਣੀ ਹੈ? ਸਾਰੀਆਂ ਕੌਲੀਆਂ 'ਚ ਇੱਕ ਇੱਕ ਮੂੰਹ ਮਾਰ ਲਿਆ। ਮੈਂ ਪੈਂਥਰੀ ਸਾਰੀਆਂ ਕੌਲੀਆਂ 'ਚ ਥੋੜਾ ਥੋੜਾ ਖਾ ਲਿਆ ਪੈਂਥਰ ਨੇ। ਮੱਛ।
ਹਾਂ ਵੀ ਪੈਂਥੀ, ਹਾਂਜੀ, ਤੇ ਰੋਟੀ ਖਾਈ ਤੁਸੀਂ ਵੀ? ਰੋਟੀ ਖਾ ਲਈ ਤੁਸੀਂ ਵੀ? ਹੂੰ, ਕੀ ਖਾਧਾ ਅੱਜ ਪੈਂਥਰ ਸਾਡੇ ਨੇ? ਇਹ ਸੌਂ ਕੇ ਉੱਠ ਕੇ ਆਇਆ ਹੈ।
ਚੱਲ ਸ਼ਾਨ ਦੇ ਕੋਲ ਨੂੰ ਚੱਲ, ਗੁਰਸ਼ਾਨ ਦੇ ਕੋਲ ਨੂੰ ਚੱਲ, ਗੁਰਸ਼ਾਨ ਦੇ ਕੋਲ ਨੂੰ ਚੱਲ, ਗੁਰਸ਼ਾਨ ਦੇ ਕੋਲ ਨੂੰ ਪੈ ਜਾ। ਗੁਰਸ਼ਾਨ ਕਿੱਦਾਂ ਰੋਟੀ ਖਾ ਕੇ ਕਿੱਦਾਂ ਹੁਣ ਨੀਂਦ ਆਉਣ ਲੱਗੀ ਬਸ ਹੈ?
ਹੋਰ ਨੀਂਦਰ ਚੜ ਗਈ।
ਨੀਂਦ ਆਉਣ ਲੱਗੀ। ਸਾਡੀ ਬੇਨਤੀ ਦੇਖ, ਮੈਂ ਸੌਂ ਗਈ। ਦੇਖੋ ਛੱਡੀ ਹਨ ਛੱਡੀ ਆ ਦੇਖ, ਏਦਾਂ ਕਰੀ ਜਾਓ ਫਿਰ ਸੌ ਜਾਂਦਾ ਇਹ। ਸੌ ਜਾ ਬੱਪੂਆ, ਹਨਾ ਬਈ? ਗੁਰਸ਼ਾਨ ਸਿੰਘ ਪੈ ਪੁੱਤ, ਰੈਸਟ ਕਰਾ ਘੰਟਾ, ਠੀਕ ਹੈ? ਸੌ ਲਾ, ਬਾਅਦ ਸਕੂਲ ਦਾ ਕੰਮ ਕਰੋ, ਠੀਕ ਹੈ? ਟਾਈਮ 6 ਵੱਜ ਗਏ ਮਿੱਤਰੋ, 10 ਮਿੰਟ ਹੋ ਗਏ ਆ ਲਗਭਗ। ਤੇ ਗੁਰਸ਼ਾਨ ਸਿੰਘ ਆਪਣਾ ਪੱਗ ਬੰਨ ਰਿਹਾ ਹੁਣ, ਤੇ ਪੱਗ ਬੰਨ ਕੇ ਗੁਰਸ਼ਾਨ ਸਿੰਘ ਥੱਲੇ ਆ ਕੇ ਪਾਪਾ ਦੀ ਸ਼ਾਪ ਦੇ ਉੱਤੇ ਕੰਮ ਦੇ ਵਿੱਚ ਹੈਲਪ ਕਰਾਊਗਾ, ਹਨਾ ਪੁੱਤਰੀ?
ਹਾਂਜੀ।
ਨਹੀਂ ਇਧਰ ਮਾੜਾ ਜਿਹਾ ਕਿੰਨੇ ਲੜ ਲਾਏਗਾ ਅੱਜ, ਤੇਰਾ ਭਲਾ ਹੋ ਜੇ। ਕਹਿੰਦਾ ਸਾਰੇ ਲੜ ਲਾਈ ਜਾਂਦੇ ਮੋਚ ਮੋਚ ਕੇ ਤੂੰ ਤਾਂ ਓਏ ਹੈਂ।
ਹੋਰ।
ਚੱਲ ਕਿੰਨੇ ਮਿੰਟ ਚ ਪੱਗ ਬੰਨ੍ਹਦਾ ਨੇ?
ਲੱਗ ਜਾਣੇ 10-15 ਮਿੰਟ।
10-15 ਮਿੰਟ। ਲੈ ਫੇ ਬੰਨ ਕੇ ਪੱਗ ਆਇਆ ਫਟਾਫਟ ਥੱਲੇ, ਠੀਕ ਹੈ ਪੁੱਤਰੀ? ਲੈ ਮਿੱਤਰੋ, ਬੰਕੋ ਵਗੈਰਾ ਸਾਰੀ ਆਪਾਂ ਸਾਫ਼ ਕਰਤੀ ਆ ਤੇ ਇੱਧਰ ਟੇਬਲ ਵਗੈਰਾ ਵੀ ਆਪਾਂ ਨੇ ਸੈੱਟ ਕਰਤੇ। ਅੱਜ ਆਪਣੇ ਸ਼ਮਾ ਟੇਬਲ ਅੱਜ ਆਪਣੇ 10 ਜਣਿਆਂ ਦਾ, ਠੀਕ ਹੈ?
ਓਕੇ ਜੀ।
ਉਹ ਜਿਹੜਾ ਸਾਈਡ ਤੇ ਟੇਬਲ ਹੈ ਨਾ, ਬੈਕ ਟੇਬਲ, ਦੋ ਕੁਰਸੀਆਂ ਇਕੱਠੀਆਂ ਕਰਕੇ ਉਹ ਲਾ ਦਾਂਗੇ ਪਰਲੇ ਉੱਥੇ, ਠੀਕ ਹੈ?
ਹਾਂਜੀ। ਹਾਂਜੀ।
ਤੇ 7:30 ਵਜੇ ਹੀ ਆ। ਤੇ ਕਿਉਂਕਿ ਅੱਜ ਮਿੱਤਰੋ ਆਪਣੇ ਆਫਰ ਹੈ ਸ਼ਾਪ ਦੇ ਉੱਤੇ ਵੀ, ਪੀਜ਼ੇ ਵੀ ਆਪਣੇ ਸਾਰੇ ਅੱਜ 5 ਯੂਰੋ ਦੇ ਪੀਜ਼ੇ ਸਾਰੇ ਹੀ ਆਪਣੇ, ਜਿੰਨੇ ਵੀ ਪੀਜ਼ੇ ਕੋਈ ਲਊਗਾ ਸਾਰੇ ਸਾਰੇ ਪੀਜ਼ੇ 5 ਯੂਰੋ ਦੇ। ਆਰਡਰ ਵੀ ਆਪਣੇ ਦੋ ਤਿੰਨ ਆ ਗਏ ਤੇ ਟੇਬਲ ਵੀ ਆਪਣੇ ਲਗਭਗ ਲਗਭਗ ਬੁੱਕ ਹੋ ਗਏ ਆ। ਚਲਾਤਾ ਆਪਾਂ ਨੇ ਆਪਣਾ ਬੋਰਡ, ਇਹ ਪਰ ਲਿਖਿਆ ਮਿੱਤਰੋ ਲਾ ਕਾਲਾਬਰੀ ਸੈਲਾ। ਹੌਲੀ ਹੌਲੀ ਘੁੰਮ ਕੇ ਆਓ, ਦੇਖੋ ਅੱਗੇ ਲਿਖਿਆ ਆ ਰਿਹਾ ਹੈ ਪੀਜ਼ਰੀਆ, ਪੀਜ਼ਰੀਆ ਲਾ ਕਾਲਾਬਰੀਸੈਲਾ। ਜਿਹੜੀ ਇਹ ਸਕੇਅਰ ਹੈ ਨਾ, ਇਹਨੂੰ ਆਪਾਂ ਆਪਣੇ ਮੋਬਾਈਲ ਦੇ ਉੱਤੇ ਕਮਾਂਡ ਦੇ ਕੇ ਚੇਂਜ ਵੀ ਕਰ ਸਕਦੇ, ਕੋਈ ਮਰਜ਼ੀ ਚੀਜ਼ ਲਿਖ ਸਕਦੇ ਉੱਪਰ, ਚਾਹੇ ਆਪਣਾ ਨਾਮ ਲਿਖ ਸਕਦੇ ਹਾਂ, ਚਾਹੇ ਡੇਟ ਲਿਖ, ਜੋ ਮਰਜ਼ੀ ਲਿਖ ਲਵੇ, ਹਰ ਚੀਜ਼ ਦੇ ਉੱਪਰ ਆਪਾਂ ਲਿਖ ਸਕਦੇ ਹਾਂ। ਪਰ ਆਪਾਂ ਨੇ ਸਿਰਫ ਨਾਂ ਲਿਖਿਆ ਹੋਇਆ ਇਹਦਾ ਤੇ ਪੀਜ਼ੇ ਦਾ ਆਪਣੇ ਦਾ। ਹੁਣ ਤਾਂ ਚਲੋ ਦਿਨ ਹੈ ਨਾ, ਬਾਹਰ ਘੱਟ ਦਿਖਦੀ ਆ, ਪਰ ਜਦੋਂ ਮੰਨ ਲਓ ਵੀ ਸ਼ਾਮ ਹੁੰਦੀ ਹੈ ਨਾ, ਤਾਂ ਫਿਰ ਜਿਹੜੀ ਗੱਡੀ ਨਿਕਲਦੀ ਹੈ ਇਹ ਫਿਰ ਸਿੱਧੀ ਮੰਨ ਲਓ ਵੀ ਐਨ ਅੱਖਾਂ ਨੂੰ ਖਿੱਚ ਪਾਉਂਦੀ ਵੀ ਹਾਂ ਕਿਆ ਚੀਜ਼ ਬਲਦੀ ਆ, ਤੇ ਪ੍ਰੋਪਰ ਪੜ੍ਹ ਹੁੰਦਾ ਸਾਰਾ ਨਾਂ ਲਿਖਿਆ ਹੋਇਆ ਇਹਦਾ। ਡੱਬੇ ਪੀਜ਼ੇ ਬਾਕਸ ਬਾਹਰ ਚੱਕ ਕੇ ਰੱਖ ਦਿੰਦੇ ਆਪਾਂ, ਇਹਨੂੰ ਰੱਖ ਦਿੰਦੇ, ਇਹਨਾਂ ਵਿੱਚ ਹਵਾ ਨਿਕਲ ਜੂਗੀ। ਪੜਾਸ ਦੀ ਹੁੰਦੀ ਵਿੱਚ ਵੱਜੇ ਨਾ, ਪੀਜ਼ੇ ਗਰਮ ਹੁੰਦੇ ਨਾ, ਕਿਉਂਕਿ ਆਪਣੇ ਕੋਲ ਸ਼ਾਪ ਬੰਦ ਸੀ ਤਾਂ ਅੱਗੇ ਵੀ ਥੋੜਾ ਹੁੰਦਾ। ਆਹ ਦੇਖੋ ਕੰਮ ਮੁੰਡਿਆਂ ਦੇ, ਡਿਲੀਵਰੀ ਮੈਨ ਨਾਈਸ। ਇਹ ਰਿਸਪੌਂਸੀਬਲ ਪਰਸਨ ਨਹੀਂ ਹੈਗੇ, ਇਹ ਹਮੇਸ਼ਾ ਨਾ ਗਾਹਕ ਨੂੰ ਦੇਖਣੀ ਪੈਂਦੀ ਹੁੰਦੀ ਕਸਟਮਰ ਨੂੰ। ਆ ਮੁੰਡੇ ਫੇਰ ਭੁੱਲ ਜਾਂਦੇ ਕਿਤੇ ਨਾ ਕਿਤੇ, ਕਿ ਬੰਦਾ ਦੇਖ ਲੈਣ। ਜੇ ਆਪਾਂ ਅਸੀਂ ਕਬਾਬ ਬਣਾਉਂਦੇ ਨਾ, ਅਸੀਂ ਕਬਾਬ ਪਰ ਲਿਖ ਕੇ ਦਿੰਦੇ ਹਾਂ ਵੀ 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ ਲਿਖ ਕੇ ਦਿੰਦੇ ਹੁੰਦੇ ਆ, ਤੇ ਪਰਚੀ ਜ਼ਰੂਰੀ ਹੁੰਦੀ ਆ ਵੀ ਆਪਾਂ ਨੇ ਗਾਹਕ ਨੂੰ ਦੇਖਣੀ ਹੁੰਦੀ, ਫਿਰ ਵੀ ਕਿਤੇ ਨਾ ਕਿਤੇ ਕਾਹਲੀ ਕਾਹਲੀ ਰਹਿ ਜਾਂਦੇ ਮੁੰਡਿਆਂ ਨੂੰ। ਤੇ ਆਪਾਂ ਕਰਤੂਨ ਬਣਾ ਦਈਏ, ਛੋਟੇ ਕਰਤੂਨ ਬਣਾ ਦਈਏ ਤੇ ਵੱਡੇ ਕਰਤੂਨ ਬਣਾ ਦਈਏ।
ਛੋਟੇ ਦੋ ਢੰਗ ਰੱਖੇ, ਉੱਧਰ ਰੱਖਦੇ ਰਹਿੰਦੇ ਹਾਂ, ਵੱਡੇ ਬਣਨਗੇ ਵੱਡੇ। ਛੋਟੇ ਅਲੱਗ ਬਣਾ ਦਿੰਦੇ ਹਾਂ ਤੇ ਵੱਡੇ ਕੱਟਣਗੇ ਮੈਗਜ਼ੀਨ ਦੇ ਵਿੱਚ, ਉਧਰ ਮੈਗਜ਼ੀਨ ਦੇ ਵਿੱਚ। ਚਲੋ ਬਾਅਦ ਵਿੱਚ ਮੈਜਿਕ ਤੋੜ ਜਾ ਕੇ ਚੱਕਰ ਵੱਡੇ ਉਧਰ ਪਏ, ਇਹਨੇ ਬਾਹਰ ਬਣਾ ਦਿੰਦੇ ਛੋਟੇ। ਕਾਰਟੂਨ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਏਦਾਂ। ਹਰਮਨ ਹੱਸਦਾ, ਹਰਮਨ ਹੱਸਦਾ ਹੈ। ਹਰਮਨ, ਕਾਰਟੂਨ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ ਦੇਖੋ ਨਾ, ਬਿਲਕੁਲ ਸੌਖੇ ਹੈ ਕਾਰਟੂਨ, ਬਿਲਕੁਲ ਸੌਖੇ ਹੈ। ਪਰ ਫਿਰ ਵੀ ਨਾ ਜਿਹੜੇ ਆਪਣੇ ਮੁੰਡੇ, ਕੋਈ ਨਵਾਂ ਬੰਦਾ ਆਰਡਰ ਕਰਨ ਵਾਸਤੇ ਨਾ, ਕੁਛ ਨਹੀਂ ਕਰਨ ਵਾਸਤੇ ਆਉਂਦਾ, ਉਹਨੂੰ ਸਿਖਾਉਣਾ ਪੈਂਦਾ ਪਹਿਲਾਂ। ਪਤਾ ਨਹੀਂ ਉਹਨਾਂ ਵਾਸਤੇ ਕੰਮ ਨਵਾਂ ਹੁੰਦਾ, ਸਾਡੇ ਹੱਥੀਂ ਕੰਮ ਜਿਹੜੇ ਵੇ ਨਾ। ਭਾਈ ਜਿਹੜੇ ਡੱਬੇ ਬਹੁਤ ਘੈਂਟ ਹੈ, ਬਹੁਤ ਸਟਰੋਂਗ ਹੈ, ਉੱਪਰ ਲਿਖਿਆ ਵੀ ਸਟਰੋਂਗ ਬਾਕਸ। ਬਾਕੀ ਬਹੁਤ ਘੈਂਟ ਹੈ ਜੀ ਨਾ, ਪੰਜ ਸੱਤ ਪੀਸੇ ਇਕੱਠੇ ਜਾਣੇ ਹੋਣ, ਇਹ ਬੰਦਾ ਉੱਪਰ ਰੱਖ ਕੇ ਭੇਜਦਾ, ਹੇਠਲਾ ਪੀਸਾ ਦਬਦਾ ਨਹੀਂ ਹੈਗਾ। ਜਿਹੜੇ ਪਹਿਲਾਂ ਕਾਰਟੂਨ ਲਿਆਉਂਦੇ ਸੀ ਆਪਾਂ, ਉਹ ਦਬ ਜਾਂਦਾ ਸੀਗਾ। ਜੇ ਕਿਤੇ ਪੰਜ ਛੇ ਪੀਸੇ ਆਰਡਰ ਕਰਨੇ ਆ, ਆਪਾਂ ਡੱਬੇ ਪਾ ਕੇ ਪੀਸੇ ਬੰਦ ਕਰਕੇ ਭੇਜ ਦਿੰਦੇ ਆ। ਜਿਹੜੀ ਪੀਸੇ ਦੀ ਭਾਫ ਹੁੰਦੀ ਹੈ ਵਿੱਚ, ਉਹ ਵਿੱਚ ਰਹਿ ਜਾਂਦੀ ਹੈ, ਫਿਰ ਲਾਸਟ ਵਾਲੇ ਡੱਬੇ ਉੱਪਰ ਕਾਫੀ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ ਹੈ। ਇਸ ਕਰਕੇ ਇਹ ਡੱਬੇ ਆ ਕਾਫੀ ਜ਼ਿਆਦਾ ਬੈਸਟ ਹੈ। ਤੇ ਤੁਸੀਂ ਜੇ ਮਤਲਬ ਵੀ ਆਪਣਾ ਵਲੌਗ ਨਾ ਇੱਥੋਂ ਇਟਲੀ ਤੋਂ ਦੇਖਦੇ ਹੋ, ਇਹਦਾ ਮੈਨੂੰ ਦਿਖਾਉਣ ਦਾ ਵੀ ਮਤਲਬ ਇਹ ਹੁੰਦਾ, ਕਈ ਵਾਰੀ ਨਾ ਕੀ ਹੁੰਦਾ ਵੀ ਨਿੱਕੀ ਨਿੱਕੀ ਗੱਲਾਂ ਇਨਫੋਰਮੇਸ਼ਨ ਹੋ ਜਾਂਦੀ ਹੈ। ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਰਾ ਕੁਝ ਮੈਨੂੰ ਪਤਾ ਹੋਵੇ ਜਾਂ ਮੈਨੂੰ ਕੁਝ ਵੀ ਨਾ ਪਤਾ ਹੋਵੇ। ਕਈ ਚੀਜ਼ ਇੱਦਾਂ ਰਲ ਮਿਲ ਕੇ ਹੀ ਹੁੰਦਾ ਹੈ। ਕਈ ਚੀਜ਼ਾਂ ਆਪਾਂ ਨੂੰ ਕਿਤੋਂ ਪਤਾ ਲੱਗਦਾ ਹੈ, ਕਈਆਂ ਦਾ ਕਿਤੋਂ ਪਤਾ ਲੱਗਦਾ ਹੈ। ਜਿਹੜੀ ਚੀਜ਼ ਚੰਗੀ ਲੱਗਦੀ ਹੈ, ਉਹਨੂੰ ਆਪਾਂ ਲੈ ਲੈਣੀ ਚਾਹੀਦੀ ਆ। ਗਿਆਨ ਵੰਡੇ ਦੀ ਵਾਧਾ ਹੁੰਦਾ ਹੈ। ਤੇ ਤੁਸੀਂ ਜੇ ਪੀਜ਼ੇ ਆਰਡਰ ਲੈਣਾ, ਆਹ ਕਾਰਟੂਨ ਲਿਆ ਕਰੋ Strong ਵਾਲੇ, ਇਹ ਬੈਸਟ ਨੇ।
Ciao.
ਤੇ ਆਪਾਂ ਨੂੰ ਬਣਾ ਕੇ ਕਰੀਏ ਆਪਣਾ ਕੰਮ ਦਾ ਸਟਾਰਟ। ਤੇ ਤੁਸੀਂ ਫੋਨ ਫੜਾ ਦਿਓ ਮੈਨੂੰ, ਤੇ ਤੁਸੀਂ ਆਪਣਾ ਕਬਾਬ ਸਾਂਭੋ ਜਾ ਕੇ।
ਠੀਕ ਹੈ।
ਕਬਾਬ ਕੱਟ ਕੱਟ ਕੇ ਭਰ ਲਓ, ਠੀਕ ਹੈ?
ਓਕੇ ਜੀ।
ਅੱਜ ਪੀਜ਼ੇ ਕਬਾਬ ਬਹੁਤ ਆਉਣੇ ਆ।
ਠੀਕ, ਸਹੀ ਹੈ ਜੀ। ਆਹ ਕੀ ਟੁੱਟ ਗਿਆ?
ਹਾਂ, ਕਿ ਜਦੋਂ ਆਫਰ ਹੁੰਦੀ ਹੈ ਨਾ, ਫਿਰ ਐਦਾਂ ਹੁੰਦਾ ਆਫਰ ਵਾਲੇ ਦਿਨ ਤੇ ਹਰ ਇੱਕ ਬੰਦਾ ਆਰਡਰ ਕਰਦਾ ਨਾ, ਪੀਜ਼ੇ ਵੀ ਜਿਹੜੇ ਮਹਿੰਗੇ ਮਹਿੰਗੇ ਪੀਜ਼ੇ ਨਾ, ਉਹੀ ਆਰਡਰ ਕਰਦੇ ਆ। ਆਹ ਸਸਤੇ ਤਾਂ ਖਾਂਦੇ ਹੀ ਰਹਿੰਦੇ ਆ, ਜਿਹੜੇ ਮਹਿੰਗੇ ਪੀਜ਼ੇ ਉਹ ਆਰਡਰ ਕਰਦੇ ਆ ਆਪਾਂ। ਕਿੱਦਾਂ ਰਮਨ ਸਿੰਘ?
ਵਧੀਆ ਜੀ, ਕਿੱਦਾਂ?
ਇਹ ਬਾਅਦ ਚ ਖੇਡਦੇ ਨੇ, ਆਪਾਂ ਨੂੰ ਜਾਂ ਮੁੰਡੇ ਉਹਨਾਂ ਤੋਂ ਕਰਾ ਲਾਂਗੇ।
ਨਹੀਂ, ਕੋਈ ਨਹੀਂ।
ਹੈਂ? ਲੈ ਬੱਲੇ ਮਿੱਤਰੋ, ਸ਼ਾਨ ਸਿੰਘ ਆ ਗਿਆ ਆਪਣਾ ਪੱਗ ਬੰਨ੍ਹ ਕੇ। ਲੈ ਪੁੱਤਰੀ, ਕਾਰਟੂਨ ਬਣਾਓ ਫਿਰ।
ਬਣਾਓ ਫਿਰ, ਆ ਲਓ ਚਾਬੀ।
ਸ਼ਾਨ ਦੀ ਮੰਮਾ ਤਾਂ ਸਪਰੇਅ ਕਰਨ ਲੱਗੀ ਹੋਈ ਹੈ ਸਮਾਂ।
ਮੱਛਰਾਂ ਦੀ ਸਪਰੇਅ, ਹਾਂਜੀ।
ਇਹ ਰੋਜ਼ ਪੱਕੀ ਡਿਊਟੀ ਸ਼ਾਮ ਨੂੰ ਸਿਮਰ ਦੀ, ਸਿਮਰ ਰੋਜ਼ ਸ਼ਾਮ ਨੂੰ ਸਪਰੇਅ ਕਰਨੀ ਹੈ ਤੇ ਬੂਟੇ ਨੂੰ ਪਾਣੀ ਸਿਮਰ ਨੇ ਪਾਉਣਾ।
ਹਾਂਜੀ।
ਇੰਨਾ ਕਾਹਦੇ ਮੱਛਰ?
ਨਹੀਂ, ਫਿਰ ਵੀ ਮੱਛਰ ਬਿਮਾਰੀ ਬਹੁਤ ਫੈਲਾਉਂਦੇ ਆ ਜੀ, ਮੱਛਰਾਂ ਨਾਲ ਡੇਂਗੂ ਹੋ ਜਾਂਦਾ ਜੀ ਕਹਿੰਦੇ। ਮੈਂ ਪੱਕਾ ਹੀ ਹਰ ਸ਼ਾਮ ਨੂੰ ਰੋਜ਼ ਮੈਂ ਮੱਛਰ ਵਾਲੀ ਸਪਰੇਅ ਪਾਉਣੀ ਪਾਉਣੀ ਹੈ ਜੀ।
ਕਮਾਲ ਦੀ ਗੱਲ ਹੈ ਮਿੱਤਰੋ, ਮੇਰੇ ਨਾ ਅੱਜ ਤੱਕ ਕਦੇ ਮੱਛਰ ਲੜੇ ਨਹੀਂ, ਕਦੇ ਵੀ ਨਹੀਂ ਲੜਿਆ ਮੱਛਰ ਮੇਰੇ। ਮੇਰੇ ਘਰਦਿਆਂ ਨੂੰ ਪਤਾ ਹੋਊਗਾ, ਸਾਰੇ ਵਲੌਗ ਦੇਖਦੇ ਹੋਣਗੇ ਆਪਣੇ। ਤੇ ਸਾਡੇ ਗੁਰਸ਼ਾਨ ਵੀਰ ਦੇ ਮੱਛਰ ਵੀ ਲੜਦਾ, ਇਹਨਾਂ ਦਾ ਖੂਨ ਮਿੱਠਾ ਹੈ। ਮੇਰੇ ਮੱਛਰ ਨਹੀਂ ਅਜੇ ਤੱਕ ਲੜਦਾ ਹੈਗਾ। ਸੁਭਾਅ ਦਾ ਮੈਂ ਮਿੱਠਾ ਜ਼ਰੂਰ ਹੈ, ਪਰ ਖੂਨ ਮੇਰਾ ਬਹੁਤ ਕੌੜਾ ਹੈ, ਇਸ ਕਰਕੇ ਮੱਛਰ ਨਹੀਂ ਆਪਣੇ ਲੜਦਾ ਹੈਗਾ। ਤੇ ਆਪਣਾ ਦਵਿੰਦਰ ਸਿੰਘ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ ਦਵਿੰਦਰ ਸਿੰਘ?
ਠੀਕ ਹੈ ਜੀ, ਵਧੀਆ, ਓਕੇ ਜੀ।
ਦਵਿੰਦਰ ਦਾ ਮਿੱਤਰੋ ਆਪਣਾ ਕਾਉਂਸਲਰ ਬਣ ਗਿਆ। ਇਹ ਨਾ ਹੁਣ ਫੋਨ ਦੇ ਉੱਤੇ ਕੰਮਾਂ ਕਾਰਾਂ ਦੀਆਂ ਗੱਲਾਂ ਬਹੁਤ ਕਰਦਾ, ਮਤਲਬ ਸਲਾਹਾਂ ਮਸ਼ਵਰਾ ਵੀ ਤੁਸੀਂ ਕਿਹੜਾ ਕੰਮ ਕਰ ਸਕਦੇ ਹੋ, ਕੀ ਕਰ ਸਕਦੇ ਹੋ। ਆ ਦੇਖ, ਆ ਬੰਦਾ ਲੱਗਿਆ ਹੋਇਆ ਫੋਨ ਦੇ ਉੱਪਰ, ਉਹ ਨਹੀਂ ਸੁਣਦਾ ਕਿਸੇ ਦੀ ਗੱਲ।
ਉਹਦਾ ਚੱਲ ਰਿਹਾ ਹੀ ਆਪਣਾ।
ਉਹਦਾ ਰੱਬ ਦਾ ਰੇਡੀਓ ਹੈ।
ਚੱਲ ਤੂੰ ਐ ਕਰੀ, ਕੱਲ ਪੰਪ ਚੈੱਕ ਕਰ ਲਈ ਮਸ਼ੀਨ ਤੇ ਚੜ੍ਹ ਕੇ, ਫਿਰ ਕਰਦੇ ਆ ਗੱਲ ਕੋਈ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਨਾ ਪਿੱਛੇ ਵੀ ਜਿਹੜੇ ਟਰੈਕਟਰ ਟਰੂਟਰ ਆਪਣੇ ਸੈੱਟ ਕਰਦੇ ਆ ਨਾ, ਉਹਦੀ ਜਵਾਬਦਾਰੀ ਮੋਢਿਆਂ ਉੱਪਰ ਦਵਿੰਦਰ ਦੀ ਹੈਗੀ ਹੈ ਫਿਰ।
ਅੱਜ ਟਰੈਕਟਰ ਨਿਊਜ਼ੀਲੈਂਡ 'ਚ ਪ੍ਰੋਬਲਮ ਸੀਗੀ ਥੋੜੀ ਜਿਹੀ, ਉਹ ਚੇਂਜ ਕਰਕੇ ਚਲਾਏ, ਲਿਆਂਦੀਆਂ ਪਈਆਂ ਸੀ ਦੋ ਸੈੱਟ, ਤੇ ਜਦੋਂ ਚਲਾਈ ਫਿਰ ਵਧੀਆ ਚੱਲੇ ਟਰੈਕਟਰ। ਹੁਣ ਇਹ ਕਹਿੰਦਾ ਕੱਲ੍ਹ ਨੂੰ ਪੰਪ ਵੀ ਦੁਬਾਰੇ ਮਸ਼ੀਨ ਤੇ ਚੈੱਕ ਕਰੂੰਗਾ ਜੀ। ਵੀ ਫਿਰ ਟੂਰਨਾਮੈਂਟ ਆ ਗਈ ਹੁਣ ਅੱਗੇ, ਵੀ ਹੁਣ ਹੌਲੀ ਹੌਲੀ ਥੋੜਾ ਥੋੜਾ ਕਰਦੇ ਕਰਦੇ ਜੀ ਤੇ ਕਰ ਲਈ ਪੂਰਾ ਰੈਡੀ।
ਦਵਿੰਦਰ ਥੋੜਾ ਪੂਰਾ ਮੰਨ ਲਾ ਵੀ ਪੂਰਾ ਨਹੀਂ, ਮੰਨ ਲਾ ਵੀ ਚੰਗਾ ਵਧੀਆ ਇੰਜੀਨੀਅਰ ਹੈ, ਟਰੈਕਟਰ ਟਰੂਟਰ ਵਧੀਆ ਤਰੀਕੇ ਨਾਲ ਮੋਡੀਫਾਈ ਕਰਦਾ ਰਿਹਾ। ਜੇ ਤੁਸੀਂ ਵੀ ਨਾ ਕਿਸੇ ਨੇ ਆਪਣੇ ਪੰਜਾਬ 'ਚ ਵੀਡੀਓ ਦੇਖਦੇ ਆ ਆਪਣੀ, ਟਰੈਕਟਰ ਆਪਣਾ ਕੋਈ ਮੋਡੀਫਾਈ ਕਰਾਉਣਾ, ਦਵਿੰਦਰ ਨੰਬਰ ਦੇਣਾ ਦੇ ਦੇ ਕੋਈ।
ਹਾਂਜੀ, ਵੀ ਇੰਨਾ ਕੁ ਜੀ, ਜੇ ਵੀ ਕਿਸੇ ਦਾ ਟਰੈਕਟਰ ਨਹੀਂ ਸਹੀ ਚੱਲਦਾ ਜੀ, ਜਿੱਦਾਂ ਜਾਂ ਕਿਸੇ ਨੇ ਪਹਿਲਾਂ ਮੋਡੀਫਾਈ ਕਰਾਇਆ ਹੋਇਆ, ਕਈ ਵਾਰ ਨੁਕਸ ਰਹਿ ਜਾਂਦਾ ਜੀ ਮਾੜਾ ਮੋਟਾ, ਵੀ ਉਹ ਚੀਜ਼ ਸਹੀ ਹੋ ਜਾਂਦੀ ਜੀ, ਵੀ ਕਰ ਦਿੰਦੇ ਆ, ਕੋਈ ਐਡਾ ਉਹ ਨਹੀਂ ਹੈਗਾ ਜੀ।
ਹਾਂ, ਐਨ ਮੰਨ ਲਾ ਵੀ ਐਨ ਜੜ ਤੋਂ ਕਹਿੰਦਾ ਰੋਗ ਕੱਢ ਦਿੰਦੇ ਆ ਵਧੀਆ।
ਨੰਬਰ ਹੈਗਾ ਜੀ 82830 52530, ਇੰਡੀਆ ਮੁੰਡੇ ਨੰਬਰ ਹੈ ਜੀ, ਮੇਰੇ ਫਰੈਂਡ ਦਾ।
ਇੰਡੀਆ ਮੁੰਡਾ ਨੰਬਰ ਹੈ ਜਿਹੜਾ ਇਹਨਾਂ ਸੈਕੰਡ ਇੰਜੀਨੀਅਰ ਹੈ, ਸੈਕੰਡ ਇੰਜੀਨੀਅਰ।
ਹਾਂਜੀ ਹਾਂਜੀ ਹਾਂ।
ਤੇ ਸਹੀ ਗੱਲ ਹੈ ਮਿੱਤਰੋ, ਕਮਾਲ ਦੀ ਗੱਲ ਹੈ। ਤੁਸੀਂ 53 ਦਾ ਚੈਂਪੀਅਨ ਟਰੈਕਟਰ ਦੇਖਿਓ ਤੁਸੀਂ ਕਿਵੇਂ ਬੁੱਕਦਾ ਮੇਲਿਆਂ ਦੇ ਵਿੱਚ। ਜਿੱਦਾਂ ਗੁਰਸ਼ਾਨ ਆਪਣਾ ਨਾ ਕਰਤੂਨ ਬਣਾਊਗਾ ਹੁਣ ਇੰਨੀ ਸਪੀਡ ਕਰੇ। ਆਹ ਦੇਖੋ, ਦੇਖਿਓ, ਬਸ ਨਿਆਣਿਆਂ ਦੇ ਪੰਪ ਮਾਰਨ ਦੀ ਗੱਲ ਹੁੰਦੀ ਗੱਲ। ਨਿਆਣੇ ਬਸ ਚਲ ਪਤਾ ਗੱਲ ਕੀ ਹੈ, ਬੱਚੇ ਤਾਂ ਰੱਬ ਕੇ ਅੱਛੇ ਹੋਤੇ ਹੈ, ਮਨ ਕੇ ਅੱਛੇ ਹੋਤੇ ਹੈ ਬੱਚੇ।
ਕਿਸੇ ਦੀ ਮੂਹਰੇ ਜਦੋਂ ਕੈਮਰਾ ਆ ਜਾਂਦਾ ਨਾ, ਫਿਰ ਉਹ ਫੁੜਕ ਫੁੜਕ ਜਾਂਦਾ ਹੁੰਦਾ ਹੈ।
ਰੱਬ ਦਾ ਰੂਹ ਹੁੰਦੇ ਨੇ ਬੱਚੇ, ਜਿੱਦਾਂ ਮਰਜ਼ੀ ਨਾ ਕਹੋ ਨਾ, ਬਸ ਬੱਚੇ ਨੂੰ ਸ਼ਾਬਾਸ਼ ਦੇ ਕੇ, ਬਸ ਹੱਲਾ ਸ਼ੇਰੀ, ਸ਼ਾਬਾਸ਼ ਪੁੱਤਰਾ, ਖਿੱਚ ਦੇ ਕੰਮ ਨੂੰ, ਲਿਆ ਦੇ ਨੇਰੀਆਂ, ਇਹ ਕਰਦੇ ਉਹ ਕਰਦੇ। ਬਸ ਜੇ ਘੂਰ ਕੇ ਜਿਹੜੇ ਕੰਮ ਨਾ ਘੂਰ ਕੱਪ ਕੇ ਨਹੀਂ ਬੱਚਿਆਂ ਨੂੰ ਹੁੰਦੇ ਹੈਗੇ, ਉਹ ਹੱਲਾ ਸ਼ੇਰੀ ਨਾਲ ਹੁੰਦੇ ਆ। ਟਰਾਈ ਕਰਕੇ ਦੇਖਿਓ। ਆਪਾਂ ਤਾਂ ਗੁਰਸ਼ਾਨ ਨੂੰ ਪੂਰੀ ਹੱਲਾ ਸ਼ੇਰੀ ਦੇ ਕੇ ਰੱਖੀ ਦੀ, ਆਪਾਂ ਬਣਾ ਦੇ ਕਰਤੂਨ,
ਉਹ ਵੱਖਰੀ ਗੱਲ ਹੈ ਵੀ ਪੰਪ ਬੜੀ ਕੁੱਤੀ ਚੀਜ਼ ਹੈ।
ਠੀਕ ਨੀ? ਹੁਣ ਕਰਤੂਨ ਬਣਾ ਕੇ ਉਸ ਤੋਂ ਬਾਅਦ ਗੁਰਸ਼ਾਨ ਦਾ ਮਾਮਾ ਲੈ ਕੇ ਆਊਗਾ ਚਾਹ ਸਾਰੇ ਟੱਬਰ ਵਾਸਤੇ। ਚਾਹ ਪੀ ਕੇ ਤੇ ਉਸ ਤੋਂ ਬਾਅਦ ਆਪਾਂ ਕੰਮ ਸਟਾਰਟ ਕਰਦੇ। ਆਰਡਰ ਆਪਣੇ ਲਗਭਗ ਆਈ ਜਾਂਦੇ ਆ। ਠੀਕ ਹੈ ਸ਼ਾਨ ਸਿੰਘ,
ਅਸੀਂ ਤਾਂ ਡੋਲੂ ਪੀ ਕੇ ਆਏ ਆ ਦੋ ਜਣੇ, ਠੀਕ ਹੈ।
ਚਾਹ ਦਾ ਡੋਲੂ ਪੀ ਗਏ ਆ, ਪਰ ਚਾਹ ਦਾ ਡੋਲੂ ਵੀ ਉਹ ਕੰਮ ਨਹੀਂ ਕਰਦਾ ਜਿਹੜੀ ਉਹ ਸਾਹਮਣੇ ਟੋਡੀ ਮਾਰਕੀਟ ਦੀ
ਹਾਂਜੀ।
ਨਹੀਂ ਨਹੀਂ ਨਹੀਂ, ਚਾਹ ਦੀ ਰੀਸ ਇੰਨੀ ਕੁ ਚਾਹ, ਮੈਂ ਕਿਹਾ ਇੰਨੀ ਵੀ ਲਿਆਓ, ਉਹ ਚਾਹ ਦੀ ਰੀਸ ਨਹੀਂ ਹੋ ਸਕਦੀ।
ਇੰਨੀ ਕੁ ਚਾਹ ਕਰ ਦਿੰਦੀ ਆ। ਆਹਾਂ, ਚਾਹ ਕਿਆ ਚੀਜ਼ ਬਣਾ ਗਈ ਅੰਗਰੇਜ਼।
ਇਹ ਵੀ ਅੰਗਰੇਜ਼ਾਂ ਦੀ ਹੋਈ ਹੈ, ਇਹ ਕਿਹੜਾ ਇੰਡੀਆ 'ਚ ਵਿਲੁਪਤ ਹੈ।
ਇਹ ਅੰਗਰੇਜ਼ ਨਹੀਂ ਹੈਗੇ ਪੁੱਤ, ਇਹ ਨਾ ਅੰਗਰੇਜ਼ ਹੈ, ਨਾ ਇਹ ਗੋਰੇ ਨਾ ਕਾਲੇ ਹੈ, ਇਹ ਹੈਗੇ ਮੀਡੀਅਮ। ਅਸਲ ਵਿੱਚ ਕਣਕ ਬੰਨੇ ਇਹ ਆ, ਇਟਾਲੀ ਲੋਕ ਕਣਕ ਬੰਨੇ ਆ, ਗੋਰਿਆਂ ਵਿੱਚ ਨਹੀਂ ਆਉਂਦੇ ਹੈਗੇ। You know, are you understand? ਕਿਦਾਂ ਲਵੀ ਆਪਣੇ ਆਰਡਰ ਮਿੱਤਰੋ ਆ ਗਏ ਨੇ, ਆਰਡਰ ਕੱਟੇ ਵੀ ਗਏ ਨੇ, ਦੁਬਾਰਾ ਕਰਨਗੇ ਹੁਣ। ਇਹਨਾਂ ਪੱਖੇ ਦੇ ਨਾਲ ਹਵਾ ਹੁਣ ਫੁੱਲ ਵੱਜਣ ਲੱਗੀ ਮਿੱਤਰੋ। ਦੇਖੋ ਇੱਧਰ ਐਨ। ਜਦ ਤੱਕ ਗਰਮੀ ਸੀ ਨਾ, ਗਰਮੀ ਦੇ ਵਿੱਚ ਤਾਂ ਇਹ ਹਵਾ ਘੱਟ ਮਾਰਦੇ ਸੀਗੇ, ਤੇ ਹੁਣ ਥੋੜਾ ਜਿਹਾ ਮੌਸਮ ਫਰਕ ਪੈ ਗਿਆ ਨਾ, ਬਾਹਰ ਥੋੜਾ ਚੇਂਜ ਹੋ ਗਿਆ ਮੌਸਮ, ਤੇ ਇਹਨਾਂ ਦੀ ਹਵਾ ਵੀ ਠੰਡੀ ਲੱਗਣ ਲੱਗੀ ਹੁਣ ਨਾ।
ਹਾਂਜੀ।
ਹੁਣ ਹਵਾ ਪੂਰੀ ਮਾਰਦੇ ਨੇ ਇਹ। ਤੇ ਬਾਕੀ ਇੱਧਰ ਹੁਣ ਟਾਈਮ ਕਾਫੀ ਹੋ ਗਿਆ, ਟਾਈਮ ਦੇਖੋ 11 ਵੱਜਣ ਦੇ ਵਿੱਚ, ਮਤਲਬ 10:45 ਹੋ ਗਏ ਆ। ਤੇ ਸਮਾਨ ਦੀ ਲਿਸਟ ਵੈਸੇ ਆਪਣੇ ਦੀ ਬਣਦੀ ਹੈ, ਕਿਹੜਾ ਸਮਾਨ ਆਪਾਂ ਨੂੰ ਕੱਲ੍ਹ ਨੂੰ ਚਾਹੀਦਾ ਹੈ। ਤੇ ਬਾਕੀ ਲਗਭਗ ਸਾਰਾ ਆਪਣਾ ਕੰਮ ਕੰਪਲੀਟ ਹੈ। ਤੇ ਗੁਰਸ਼ਾਨ ਸਿੰਘ ਆਪਣਾ ਉਹ ਚਲੇ ਗਿਆ ਘਰ ਨੂੰ ਤੇ ਘਰ ਜਾ ਕੇ ਰੋਟੀ ਪਾਣੀ ਖਾ ਕੇ ਸੌਂ ਗਿਆ, ਕਿਉਂਕਿ ਨਾ ਸਿਰਫ ਗੁਰਸ਼ਾਨ ਨੇ ਸਕੂਲ ਜਾਣਾ, ਸਵੇਰ 6 ਵਜੇ ਉੱਠਦਾ ਗੁਰਸ਼ਾਨ ਸਕੂਲ ਜਾਣ ਵਾਸਤੇ। ਪਰ ਅੱਜ ਵਧੀਆ ਇੱਥੇ ਘੁੰਮੀ ਫਿਰੀ ਗਿਆ, ਨਾਲ ਕੰਮ ਕਰਾਉਂਦਾ ਫਿਰੀ ਗਿਆ। ਬੱਚੇ ਫਿਰਦੇ ਚੰਗੇ ਲੱਗਦੇ ਕੰਮ ਕਾਰ ਕਰਦੇ, ਨਾਲੇ ਬੱਚੇ ਨੂੰ ਹਾਲੀ ਕਹਿੰਦੇ ਕੱਢ ਲੈਣਾ ਚਾਹੀਦਾ। ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਬੜਾ ਸੋਹਣਾ ਰਿਹਾ ਅੱਜ ਦਾ ਦਿਨ ਵੀ, ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਸੋਹਣਾ ਰਿਹਾ। ਆਪਾਂ ਤੁਹਾਡੇ ਅੱਗੇ ਸਾਰਾ ਸ਼ੇਅਰ ਕੀਤਾ ਆਪਣੀ ਜ਼ਿੰਦਗੀ ਦਾ ਇੱਕ ਦਿਨ, ਤੇ ਤੁਸੀਂ ਸਾਰਾ ਵਲੌਗ ਦੇਖਿਆ ਤੇ ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਮਿੱਤਰੋ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।